ਇਹ ਕੁਦਰਤੀ ਗੁਰੂ ਰਾਮਦਾਸ ਜੀ ਦੀ, ਗੁਰੂ ਤੇਗ ਬਹਾਦਰ ਸਾਹਿਬ ਦੀ ਕਿਰਪਾ ਹੈਗੀ। ਪਹਿਲੇ ਤੇ ਮੇਰੇ ਆਪਣਾ ਸਨੈਕਸ ਦਾ ਕੰਮ ਹੈਗਾ ਸੀ।
ਅੰਕਲ, ਤੁਸੀਂ ਬੋਲ ਸਕਦੇ ਹੋ, ਕੀ ਹੋਇਆ ਸੀ ਇਸ ਤਰ੍ਹਾਂ?
ਬੈਂਕ ਤੋਂ ਕਰਜ਼ਾ ਲਿਆ ਹੋਇਆ ਸੀ, ਫੈਕਟਰੀ ਬੰਦ ਹੋ ਗਈ। ਫੈਕਟਰੀ ਬਹੁਤ ਅੱਛੀ ਚੱਲਦੀ ਸੀ ਮੇਰੀ। ਉਹ ਫਿਰ ਅਸੀਂ ਕਰਜ਼ਾ ਨਹੀਂ ਦੇ ਪਾਏ, ਬੈਂਕ ਨੇ ਸਾਡੀ ਕੰਪਨੀ ਮਤਲਬ ਕਰਜ਼ਾ ਸਾਡਾ ਸਾਰਾ ਬੈਂਕ ਸਾਡੇ ਬੈਂਕ ਨੇ ਸਾਡੇ ਮਕਾਨ ਤੇ ਕਬਜ਼ਾ ਕਰ ਲਿਆ। ਹੁਣ ਮੈਂ ਆਪਣੇ ਆਪਣੇ ਰਿਸ਼ਤੇਦਾਰ ਦੇ ਕਿਸੇ ਦੇ ਘਰ ਵਿੱਚ ਉੱਥੇ ਰਹਿ ਰਿਹਾ।
ਤੁਹਾਨੂੰ ਲੱਗਦਾ ਕਿ ਕੰਮ ਕੋਈ ਛੋਟਾ ਵੱਡਾ ਨਹੀਂ ਹੁੰਦਾ?
ਗੁਰੂ ਨਾਨਕ ਦੇਵ ਜੀ ਕਹਿੰਦੇ ਸੱਚਾਈ ਇਹੀ ਹੋਈ ਹੈ, ਜਿੱਥੇ ਦਾ ਦਾਣਾ ਪਾਣੀ ਹੈ, ਜਿੱਥੇ ਦਾ ਕੰਮਕਾਰ ਹੈਗਾ, ਉੱਥੇ ਉਹਨੂੰ ਕਰਨਾ ਹੀ ਪਏਗਾ। ਔਰ ਅਰਦਾਸ ਇਹੋ ਕਰੀਦੀ ਹੈ, ਦਰਬਾਰ ਸਾਹਿਬ ਦਾ ਵੀ, ਬੰਗਲਾ ਸਾਹਿਬ ਦਾ ਵੀ, ਨਾਨਕ ਪਿਆਓ ਦਾ ਵੀ, ਸੀਸਗੰਜ ਸਾਹਿਬ ਦਾ ਵੀ ਅੰਮ੍ਰਿਤ ਪਾ ਕੇ ਅਰਦਾਸ ਕਰਕੇ ਮੈਂ ਸਟਾਰਟ ਕਰਨਾ ਵੀ ਜਿਹੜਾ ਵੀ ਖਾਵੇ ਤੁਹਾਡਾ ਨਾਮ ਜਪੇ।
ऐसे Kulfi नहीं मिलेगी बिल्कुल, इसका टेस्ट अलग टेस्ट है।
ਬਹੁਤ ਬਹੁਤ ਟੇਸਟੀ, ਬਹੁਤ ਸਵਾਦ ਹੈ, really very delicious and very yummy. ਮੈਂ ਖੜੀ ਹਾਂ ਦਿੱਲੀ ਦੇ Tilak Nagar ਮਾਰਕੀਟ, ਜਿੱਥੇ ਕਿ ਇਹ ਸ਼ਾਪ ਹੈਗੀ ਹੈ, Kulfi ਦੀ ਸ਼ਾਪ ਹੈ, ਸਪੈਸ਼ਲ Kulfi ਦੀ ਸ਼ਾਪ ਹੈ। ਔਰ ਅੰਕਲ ਦਾ ਕਹਿਣਾ ਹੈ ਕਿ ਸਵੇਰ ਤੋਂ ਲੈ ਕੇ ਰਾਤ ਤੱਕ ਬਹੁਤ ਸਾਰੇ ਜੋ ਕਸਟਮਰਸ ਹੈ ਇੱਥੇ ਆਉਂਦੇ ਨੇ ਔਰ ਸਪੈਸ਼ਲ ਰਬੜੀ ਦੀ ਇਹ Kulfi ਹੈ। ਅੰਕਲ ਤੋਂ ਜਾਣਦੇ ਹਾਂ, ਕਿਉਂਕਿ ਮੈਨੂੰ ਕਾਫੀ ਲੋਕ ਇੱਥੇ ਦੱਸਦੇ ਸੀਗੇ ਕਿ ਇੱਥੇ ਫੇਮਸ Kulfi ਦੀ ਦੁਕਾਨ ਹੈ, ਉਹ ਜ਼ਰੂਰ ਟਰਾਈ ਕਰਨਾ ਅਗਰ ਤੁਸੀਂ Tilak Nagar ਚ ਆਏ ਹੋ। ਅੰਕਲ, ਤੁਹਾਡਾ ਬਹੁਤ ਬਹੁਤ ਸਵਾਗਤ ਹੈ PTC ਪੰਜਾਬੀ ਤੇ।
Thank you ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਅੰਕਲ। Kulfi ਮੈਂ ਟੇਸਟ ਕੀਤੀ, ਬੜੀ ਸਵਾਦ Kulfi ਹੈ ਔਰ ਜਦ ਮੈਂ ਮਾਰਕੀਟ 'ਚ ਐਂਟਰੀ ਕੀਤੀ ਤਾਂ ਮੈਨੂੰ ਸਭ ਨੇ ਕਿਹਾ ਕਿ ਇਸ Kulfi ਦੀ ਸ਼ਾਪ ਤੇ ਜ਼ਰੂਰ ਜਾਣਾ। ਸੋ ਇਹ ਸਪੈਸ਼ਲ ਰਬੜੀ ਦੀ Kulfi ਹੈ, ਕੀ ਖਾਸੀਅਤ ਹੈ ਇਸ ਦੀ?
ਇਹਦੇ 'ਚ ਖਾਸੀਅਤ ਇਹ ਵੇ ਕਿ ਇਹ ਬਿਲਕੁਲ ਹੰਡਰਡ ਪਰਸੈਂਟ ਪਿਓਰ ਹੈ। ਇਹਦੇ 'ਚ ਕੋਈ ਜੋੜ ਤੋੜ ਨਹੀਂ ਕੀਤਾ ਗਿਆ। ਲੋਕ ਘੱਟ ਦੁੱਧ ਨੂੰ ਵਧਾਉਂਦੇ ਰਹੇ, ਮੈਂ ਜ਼ਿਆਦਾ ਦੁੱਧ ਨੂੰ ਘਟਾਉਣਾ ਵਾ। ਮੈਂ ਛੇ, ਸਾਢੇ ਪੰਜ, ਛੇ ਘੰਟੇ ਲਗਾ ਕੇ ਇਹਨੂੰ ਕਾੜ ਕਾੜ ਕੇ ਇਹਨੂੰ ਮੈਂ ਪੂਰਾ ਬਣਾਉਣਾ ਵਾ। ਕਿਸੇ ਨੂੰ ਮੈਂ ਕੋਈ ਕੈਮੀਕਲ ਖਿਲਾ ਕੇ ਜਾਂ ਕੋਈ ਗਲਤ ਚੀਜ਼ ਖਿਲਾ ਕੇ ਮੈਂ ਦੋ ਪੈਸੇ ਨਹੀਂ ਕਮਾਉਣਾ ਚਾਹੁੰਦਾ। ਔਰ ਸੱਤਰ ਸਾਲ ਦੀ ਮੇਰੀ ਉਮਰ ਹੈ। ਸਵੇਰੇ ਸਾਢੇ ਪੰਜ, ਛੇ ਵਜੇ ਮੈਂ ਸ਼ੁਰੂ ਕਰਦਾ ਵਾਂ ਰਬੜੀ ਬਣਾਉਣਾ। ਬਾਰਾਂ, ਸਾਢੇ ਬਾਰਾਂ ਤੱਕ ਮੇਰੀ ਰਬੜੀ ਲੱਗਦੀ। ਉਸ ਤੋਂ ਬਾਅਦ ਇੱਥੇ ਆ ਕੇ ਮੈਂ ਪੇਟੀ ਲਗਾਉਣਾ ਵਾ। ਉਸ ਤੋਂ ਬਾਅਦ ਜਾ ਕੇ ਮੇਰਾ ਫਿਰ ਇਹ ਕੰਮ ਸ਼ੁਰੂ ਹੁੰਦਾ ਹੈ।
ਅੰਕਲ, ਸੱਤਰ ਸਾਲ ਦੀ ਉਮਰ ਹੈ ਤੁਹਾਡੀ?
ਹਾਂਜੀ।
ਬਿਲਕੁਲ ਨਹੀਂ ਲੱਗਦਾ ਤੁਹਾਨੂੰ ਦੇਖ ਕੇ, ਤੁਹਾਡੀ ਫਿਜ਼ੀਕ ਨੂੰ, ਤੁਹਾਡੇ ਸਟਾਈਲ ਨੂੰ ਦੇਖ ਕੇ।
ਉਹਨੇ ਆਪਣੇ ਆਪ ਹੀ ਫਿਟ ਰੱਖਿਆ ਹੋਇਆ ਹੈ। ਮੈਂ ਆਪਣੇ ਵੱਲੋਂ ਕੋਈ ਐਫਰਟ ਨਹੀਂ ਕੀਤਾ ਕਿ ਵੀ ਮੈਂ ਕਦੀ ਕੋਈ ਮਤਲਬ ਸਪੈਸ਼ਲ ਖਾਣਾ ਖਾਣਾ ਹੈ ਜਾਂ ਕੋਈ ਐਸੀ ਚੀਜ਼ਾਂ ਖਾਣੀਆਂ ਜਿਹਦੇ ਨਾਲ ਮੇਰੀ ਸਿਹਤ ਬਣੇ। ਇਹ ਕੁਦਰਤੀ ਗੁਰੂ ਰਾਮਦਾਸ ਜੀ ਦੀ, ਗੁਰੂ ਤੇਗ ਬਹਾਦਰ ਸਾਹਿਬ ਦੀ ਕਿਰਪਾ ਹੈਗੀ।
ਗੁਰੂ ਰਾਮਦਾਸ ਜੀ ਦੀ, ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਕਿਰਪਾ ਹੈਗੀ। ਸੱਤਰ ਸਾਲ ਦੇ ਅੰਕਲ ਹੈਗੇ ਔਰ ਬਿਲਕੁਲ ਨਹੀਂ ਲੱਗਦਾ। ਦੇਖੋ ਤੁਸੀਂ ਇਹਨਾਂ ਦਾ ਪਹਿਰਾਵਾ, ਇੱਕਦਮ ਫਿਟ ਲੱਗ ਰਿਹਾ, ਫਿਟ ਐਂਡ ਫਾਈਨ। ਔਰ ਇੱਥੇ Kulfi ਦੀ ਸ਼ਾਪ ਲਗਾਉਂਦੇ ਨੇ। ਸੋ ਕਿਵੇਂ ਸ਼ੁਰੂਆਤ ਹੋਈ, ਕਿੰਨੇ ਸਾਲ ਹੋ ਗਏ?
ਮੈਨੂੰ ਇਹ ਅਜੇ ਪੌਣੇ ਚਾਰ ਮਹੀਨੇ ਹੋਏ ਨੇ ਜੀ।
ਅੱਛਾ।
ਗਿਆਰਾਂ ਅਪ੍ਰੈਲ ਨੂੰ ਮੈਂ ਸ਼ੁਰੂ ਕੀਤਾ ਸੀ ਕੰਮ। ਤੇ ਇੱਕ ਪਹਿਲੇ ਤਾਂ ਮੇਰੇ ਆਪਣਾ ਸਨੈਕਸ ਦਾ ਕੰਮ ਹੈਗਾ ਸੀ, ਕਾਫੀ ਮੇਰੇ ਕੋਲ ਪੰਜਾਹ ਪਚਪਨ ਆਦਮੀ ਕੰਮ ਕਰਦੇ ਸੀ। ਕਰੋਨਾ 'ਚ ਅਸੀਂ ਫੈਕਟਰੀ ਨਹੀਂ ਗਏ ਤੇ ਉਹ ਜਾਟ ਨੇ ਫੈਕਟਰੀ 'ਤੇ ਕਬਜ਼ਾ ਕਰ ਲਿਆ। ਉਹ ਕਹਿੰਦਾ ਮੈਂ ਅੰਦਰ ਨਹੀਂ ਵੜਨ ਦਿਆਂਗਾ।
ਤੇ ਕੋਰੋਨਾ ਤੇ ਅਜਿਹਾ ਕੀ ਹੋਇਆ ਕਿ ਤੁਹਾਨੂੰ ਫੈਕਟਰੀ ਬੰਦ ਕਰਨੀ ਪਈ?
ਹਾਲਾਤ ਇਹੋ ਜਿਹੇ ਸੀ, ਬੇਟਾ ਕਹਿੰਦਾ ਹੈ, "ਪਾਪਾ, ਆਪ ਅਗਰ ਇਸ ਟਾਈਮ करोड़ों रुपए भी बेकार है, अगर आपको कुछ हो जाता है तो तो आप अपने घर से नहीं निकलोगे, अपने घर पे ही रहो और अ, जब काम तो सारी ज़िंदगी करना ही है, मैं भी करने के लिए बैठा ही हूँ, आपको कोई दिक्कत नहीं आएगी, आप घर पे बैठो।" फिर हम कई काफ़ी टाइम हम फैक्ट्री गए नहीं और उसने कब्जा कर लिया फैक्ट्री पे।
ਕਬਜ਼ਾ ਕਰ ਲਿਆ ਕਿਸੇ ਨੇ?
ਬਿਲਕੁਲ।
ਸੋ ਉਸ ਤੋਂ ਬਾਅਦ ਤੁਸੀਂ ਸੋਚਿਆ ਕਿ Kulfi, Kulfi ਦਾ ਹੀ ਕਿਉਂ ਸੋਚਿਆ?
ਨਹੀਂ, ਮੈਂ Kulfi ਦਾ ਤੇ ਨਹੀਂ ਸੋਚਿਆ ਸੀ। ਮੇਰੇ ਤੇ ਅ, ਦਿਲੋਂ ਦਿਮਾਗ ਵਿੱਚ ਹੀ ਨਹੀਂ ਸੀ ਕਿ ਇਹ ਕੰਮ ਕਰਨਾ ਹੈਗਾ। ਫਿਰ ਮੇਰਾ ਇੱਕ ਡਿਸਟ੍ਰੀਬਿਊਟਰ ਹੈਗੇ ਨੇ, ਉਹਨਾਂ ਨੇ ਮੈਨੂੰ ਆਪਣੇ ਨਾਲ ਐਸੋਸੀਏਟ ਕੀਤਾ, ਲੇਕਿਨ ਮੇਰਾ ਰਨ ਬੜਾ ਲੰਬਾ ਸੀ, ਸੌ ਕਿਲੋਮੀਟਰ ਡੇਲੀ ਮੇਰਾ ਮਤਲਬ ਆਣਾ ਜਾਣਾ, ਡੇਲੀ ਡਰਾਈਵ ਹੋ ਜਾਂਦੀ ਸਕੂਟੀ ਦੀ। ਉਸ ਕਰਕੇ ਫਿਰ ਮੈਨੂੰ ਦਿੱਕਤ ਹੋ ਰਹੀ ਸੀ ਤੇ ਸਾਲ ਡੇਢ ਸਾਲ ਦੇ ਕਰੀਬ ਉੱਥੇ ਮੈਂ ਕੰਮ ਕੀਤਾ ਹੈ। ਤੇ ਅਜੇ ਮੈਂ ਸੋਚ ਹੀ ਰਿਹਾ ਸੀ ਤੇ ਕਿਸੇ ਨੇ ਕਿਹਾ ਵੀ ਅ, "ਅੰਕਲ, आप अपना ही कोई काम कर लो।" मैंने कहा भी मैं सोच ही रहा हूँ क्या करूँ। तो कहने लगा, "जी, मैं आपको आइडिया देता हूँ, ब- अ, बताता हूँ, आप Kulfi का काम कर लो।" ਉਹ ਕਹਿੰਦੇ ਨਾ, ਨੱਕ ਨੱਥ ਖਸਮ ਹੱਥ ਕਿਰਤ ਧੱਕੇ ਦੇ ਜਾਂ ਦਾਣਾ ਤਾਂ ਖਾਣਾ ਨਾਨਕਾ ਸਾਚੈ। ਗੁਰੂ ਨਾਨਕ ਦੇਵ ਜੀ ਕਹਿੰਦੇ ਸੱਚਾਈ ਇਹੀ ਹੋਈ ਹੈ, ਜਿੱਥੇ ਦਾ ਦਾਣਾ ਪਾਣੀ ਹੈ, ਜਿੱਥੇ ਦਾ ਕੰਮਕਾਰ ਹੈਗਾ, ਉੱਥੇ ਉਹਨੂੰ ਕਰਨਾ ਹੀ ਪਏਗਾ। ਤੇ ਮੈਂ ਤਾਂ ਕਦੀ ਖੁਆਬ ਵਿੱਚ ਵੀ ਨਹੀਂ ਸੋਚਿਆ ਸੀ ਕਿ ਵੀ ਮੈਂ Kulfi ਦਾ ਕੰਮ ਕਰਾਂਗਾ, ਲੇਕਿਨ ਉਸ ਬੰਦੇ ਨੇ ਮੈਨੂੰ ਕਿਹਾ ਕਿ ਮੈਂ ਤੁਹਾਨੂੰ ਅ, ਦੱਸਣਾ ਵਾ ਕਿਵੇਂ ਬਣਾਉਣੀ ਹੈ। ਉਹਨੇ ਮੈਨੂੰ ਦੱਸਿਆ, ਹੰਡਰਡ ਪਰਸੈਂਟ ਪਿਓਰ, ਇੱਕ ਪਰਸੈਂਟ ਵੀ ਕੋਈ ਵੀ ਮੈਂ ਇਹਦੇ 'ਚ ਮਿਲਾਵਟ ਨਹੀਂ ਕਰਦਾ। ਜੋ ਵੀ ਇਹ Kulfi ਖਾ ਕੇ ਜਾਂਦਾ ਹੈ, ਉਹ ਕਹਿੰਦਾ ਕਿ ਜੀ ਇਹ ਮੈਨੂੰ ਤੀਹ ਸਾਲ ਪੁਰਾਣੀ ਆ ਗਈ, ਅ, ਚਾਲੀ ਸਾਲ ਪੁਰਾਣੀ, ਸਾਨੂੰ ਗਿਆਨੀ ਫਲੂਦੇ ਵਾਲੇ ਦੀ Kulfi ਯਾਦ ਆ ਗਈ। ਰੇਅਰ ਜਿੱਥੇ ਇੱਥੇ ਬਹੁਤ ਪਿਓਰ Kulfi ਬਣਦੀ ਹੈ, ਉਹ ਲੋਕਾਂ ਨੂੰ ਟੇਸਟ ਇੱਥੇ ਮਿਲਦਾ ਹੈਗਾ।
ਤੁਹਾਨੂੰ ਲੱਗਦਾ ਕਿ ਕੰਮ ਕੋਈ ਛੋਟਾ ਵੱਡਾ ਨਹੀਂ ਹੁੰਦਾ?
ਕੰਮਕਾਰ ਕੰਮ ਤੋਂ ਕੋਈ ਨਹੀਂ, ਉਹ ਕੰਮ ਤੇ ਜੋ ਉਹਨੇ ਕਰਾਉਣਾ ਉਹ ਸਾਨੂੰ ਕਰਨਾ ਹੀ ਪੈਣਾ ਹੈ। ਉਹਦੀ ਖੁਸ਼ੀ 'ਚ ਹੀ, ਉਹਦੀ ਰਜ਼ਾਈ 'ਚ ਹੀ ਅਸੀਂ ਅ, ਖੁਸ਼ ਰਹਿ ਸਕਦੇ ਹਾਂ। ਤੇ ਉਹ ਗੁਰੂ ਤੇਗ ਬਹਾਦਰ ਸਾਹਿਬ ਨੇ ਅ, ਗੁਰੂ ਰਾਮਦਾਸ ਜੀ ਨਗਰੀ ਭੇਜਤਾ, ਉੱਥੇ ਅਰਦਾਸ ਕੀਤੀ ਕਿ ਵੀ ਅਸੀਂ ਕੁ- ਜਿੰਨੇ ਦੇ ਵੀ ਸਾਡੀ ਪੰਜ ਛੇ ਘੰਟੇ ਲੱਗਦੇ ਹੀ ਹੈ, ਇੰਨੀ ਕਿਰਪਾ ਕਰਨਾ ਕਿ ਅਸੀਂ ਤੁਹਾਡਾ ਨਾਮ ਜਪਦੇ ਰਹੀਏ Kulfi ਬਣਾਉਂਦੇ ਹੋਏ। ਔਰ ਅਰਦਾਸ ਇਹੋ ਕਰੀ ਦੀ ਹੈ, ਦਰਬਾਰ ਸਾਹਿਬ ਦਾ ਵੀ, ਬੰਗਲਾ ਸਾਹਿਬ ਦਾ ਵੀ, ਨਾਨਕ ਪਿਆਓ ਦਾ ਵੀ, ਸੀਸਗੰਜ ਸਾਹਿਬ ਦਾ ਵੀ ਅੰਮ੍ਰਿਤ ਪਾ ਕੇ ਅਰਦਾਸ ਕਰਕੇ ਮੈਂ ਸਟਾਰਟ ਕਰਨਾ ਵੀ ਜਿਹੜਾ ਵੀ ਖਾਵੇ ਤੁਹਾਡਾ ਨਾਮ ਜਪੇ।
ਕੀ ਬਾਤ ਹੈ, ਕੀ ਬਾਤ ਹੈ।
ਜੋ ਜਿਹੜਾ ਵੀ ਕੋਈ ਰਾਮ ਜਪਦਾ ਤੇ ਰਾਮ ਜਪੇ, ਕੋਈ ਅੱਲਾ ਜਪਦਾ ਤੇ ਅੱਲਾ ਜਪੇ, ਕੋਈ ਵਾਹਿਗੁਰੂ ਜਪਦਾ ਤੇ ਵਾਹਿਗੁਰੂ ਜਪੇ, ਸਭ ਦਾ ਭਲਾ ਹੋਵੇ।
ਵੈਰੀ
ਮੈਂ ਆਪਣੇ ਵੱਲੋਂ ਕਦੀ ਕੋਈ ਗਲਤ ਚੀਜ਼ ਨਾ ਖਵਾਈਏ। ਪਹਿਲੇ ਵੀ ਮੈਂ ਕੰਮ ਕਰਦਾ ਸੀ, ਸਾਫ਼ ਸੁਥਰਾ ਕੰਮ ਕੀਤਾ ਤੇ ਉਹ ਵੀ ਮੇਰੇ ਕਈ ਸੌ ਸਾਲਾਂ ਤੱਕ ਤੇ ਵੀ ਮੈਂ ਉਹਦੇ ਨੰਬਰ ਵਨ ਰਹਾਂਗਾ। ਕੰਮ ਕਈ ਸਾਲਾਂ ਤੋਂ ਕੰਮ ਬੰਦ ਹੋਇਆ ਪਿਆ, ਉਹਦੇ 'ਚ ਵੀ ਮੈਂ ਨੰਬਰ ਵਨ ਆ, ਅਜੇ ਤੱਕ ਨੰਬਰ ਵਨ ਹੀ ਆ ਬੰਦ ਕਰਨ ਤੋਂ ਬਾਅਦ ਵੀ। ਤੇ ਵਾਹਿਗੁਰੂ ਨੇ ਕਿਰਪਾ ਕੀਤੀ ਹੈ। ਹਾਲਾਤ ਕੁਛ ਐਸੇ ਹੋ ਗਏ,
ਕੀ ਹੋ ਗਿਆ ਸੀ ਇਸ ਤਰ੍ਹਾਂ ਦਾ? ਅੰਕਲ, ਤੁਸੀਂ ਬੋਲ ਸਕਦੇ ਹੋ, ਕੀ ਹੋਇਆ ਸੀ ਇਸ ਤਰ੍ਹਾਂ ਦਾ?
ਬੈਂਕ ਤੋਂ ਕਰਜ਼ਾ ਲਿਆ ਹੋਇਆ ਸੀ, ਫੈਕਟਰੀ ਬੰਦ ਹੋ ਗਈ। ਫੈਕਟਰੀ ਬਹੁਤ ਅੱਛੀ ਚੱਲਦੀ ਸੀ ਮੇਰੀ, ਉਹ ਫਿਰ ਅਸੀਂ ਕਰਜ਼ਾ ਨਹੀਂ ਦੇ ਪਾਏ, ਬੈਂਕ ਨੇ ਸਾਡੀ ਕੰਪਨੀ ਮਤਲਬ ਕਰਜ਼ਾ ਸਾਡਾ ਉਹ ਸਾਰਾ ਬੈਂਕ ਸਾਡੇ ਬੈਂਕ ਨੇ ਸਾਡੇ ਮਕਾਨ 'ਤੇ ਕਬਜ਼ਾ ਕਰ ਲਿਆ। ਹੁਣ ਮੈਂ ਆਪਣੇ ਆਪਣੇ ਰਿਸ਼ਤੇਦਾਰ ਦੇ ਕਿਸੇ ਦੇ ਘਰ ਹੀ ਉੱਥੇ ਰਹਿ ਰਿਹਾ।
ਅੱਛਾ, ਤੁਹਾਨੂੰ ਬਹੁਤ ਦਿੱਕਤਾਂ ਦਾ ਸਾਹਮਣਾ ਕਰਨਾ ਪਿਆ।
ਬਾਕੀ ਐਸੀ ਕੋਈ ਦਿੱਕਤ ਨਹੀਂ ਹੈ, ਪਰ ਮੈਂ ਤਾਂ ਇਹੀ ਕਹਿਣਾ ਕਿ ਵੱਧ ਤੋਂ ਵੱਧ ਲੋਕ ਆਉਣ, ਪਿਓਰ ਮਾਲ ਹੈਗਾ, ਇਹਦੀ ਗਰੰਟੀ ਹੈਗੀ ਹੈ। ਜਿਹੜਾ ਵੀ ਖਾਏਗਾ, ਵੀਹ ਰੁਪਏ ਦੀ ਮੈਂ ਅ, ਛੋਟੀ Kulfi ਦੇਣਾ, ਚਾਲੀ ਰੁਪਏ ਦੀ ਡਰਾਈ ਫਰੂਟ ਦੀ ਦੇਣਾ, ਜਿਹੜਾ ਪੂਰੀ ਫੈਮਿਲੀ ਖਾ ਕੇ ਜਾਏ। ਤੇ ਮੈਂ ਤਾਂ ਇਹੀ ਕਹਾਂਗਾ ਵੀ ਬਾਕੀ ਉਹਨੇ ਤੰਦਰੁਸਤੀ ਦੇ ਰੱਖੀ ਹੈ, ਸੱਤਰ ਸਾਲ ਦੀ ਉਮਰ ਵਿੱਚ ਵੀ ਮੈਂ ਆਪਣਾ ਪੂਰੀ ਮਿਹਨਤ ਕਰਕੇ ਕਮਾ ਰਿਹਾ। ਕੰਮ ਮੇਰਾ ਇੱਕ ਨੰਬਰ ਵਨ ਦਾ ਹੈਗਾ, ਜਿਹੜਾ ਖਾਂਦਾ ਉਹ ਕਹਿੰਦਾ ਜੀ ਇਹੋ ਜਿਹੀ Kulfi ਅਸੀਂ ਨਹੀਂ ਖਾਧੀ।
ਬਹੁਤ ਵੱਡੀ ਇਨਸਪੀਰੇਸ਼ਨ ਅੰਕਲ ਤੁਹਾਡੇ ਤੋਂ ਮਿਲੀ। ਆਂਟੀ ਵੀ ਇੱਥੇ ਖੜੇ। ਆਂਟੀ, ਤੁਸੀਂ ਇਮੋਸ਼ਨਲ ਨਾ ਹੋਵੋ। ਸਤਿ ਸ਼੍ਰੀ ਅਕਾਲ ਆਂਟੀ।
ਕੀ ਹੈ।
ਬਹੁਤ ਚੰਗਾ ਉਪਰਾਲਾ ਅੰਕਲ ਵੱਲੋਂ ਕੀਤਾ ਜਾ ਰਿਹਾ ਤੇ ਤੁਹਾਡੇ ਵੱਲੋਂ ਵੀ ਕੀਤਾ ਜਾ ਰਿਹਾ ਹੈ। ਅੰਕਲ ਨੇ ਦੱਸਿਆ ਕਿ ਮੁਸ਼ਕਿਲ ਦਾ ਟਾਈਮ ਤੁਹਾਡੇ ਉੱਪਰ ਮੁਸ਼ਕਿਲ ਦਾ ਸਮਾਂ ਆਇਆ, ਲੇਕਿਨ ਜੋ ਹਿੰਮਤ ਦਿਖਾਈ ਹੈ ਨਾ ਅੰਕਲ ਨੇ ਤੇ ਤੁਸੀਂ, ਉਹ ਕੋਈ ਨਹੀਂ ਦਿਖਾ ਸਕਦਾ ਅੱਜ ਦੇ ਟਾਈਮ ਸੱਤਰ ਸਾਲ ਦੀ ਉਮਰ 'ਚ।
ਹਾਂਜੀ, ਇਹਨਾਂ ਦੀ ਸੱਤਰ ਸਾਲ ਉਮਰ ਹੈਗੀ ਹੈ।
ਹੂੰ
ਸਵੇਰੇ ਉੱਠਦੇ ਨੇ, ਦੇਖੋ, ਨਾਲ ਪਾਠ ਕਰਦੇ ਨੇ, ਪੂਰੀ ਮਿਹਨਤ ਕਰਦੇ ਨੇ, ਬੜੀ ਸ਼ੁੱਧ, ਬੜੀ ਸਾਫ਼ ਸਫਾਈ ਨਾਲ Kulfi ਬਣਦੀ ਹੈ।
ਹੂੰ
ਕੋਈ ਇਹਦੇ 'ਚ ਕਿਸੇ ਦੀ ਕੋਈ ਸ਼ਿਕਾਇਤ ਨਹੀਂ ਹੈ, ਕੋਈ ਕੁਛ ਨਹੀਂ। ਦੇਖੋ, ਅਸੀਂ ਸਾਡਾ ਕਾਊਂਟਰ ਅਸੀਂ ਸਾਫ਼ ਸੁਥਰਾ ਰੱਖੀਦਾ, ਕੋਈ ਕਿਸੇ ਨੂੰ ਉਹ ਨਹੀਂ ਹੋਏ।
ਹੂੰ ਹੂੰ
ਆਪਣੇ ਤਰਫੋਂ ਬਹੁਤ ਅਸੀਂ ਵੀ ਕਰਦੇ ਹਾਂ। ਦੇਖੋ, ਅੱਗੇ ਵਾਹਿਗੁਰੂ ਨੇ ਜੋ ਕਰਨਾ। ਕੰਮ ਕਰਦੇ ਕੋਈ ਸ਼ਰਮ ਨਹੀਂ ਹੈ। ਦੇਖੋ, ਬੰਦੇ ਨੂੰ ਕੰਮ ਕਰਨਾ ਚਾਹੀਦਾ ਹੈ।
ਮੈਂ
ਜ਼ਰੂਰੀ ਨਹੀਂ ਕਿਸੇ ਕੋਲ ਅਸੀਂ ਮੰਗੀਏ ਕੁਛ, ਉਹ ਉਹ ਕੋਈ ਚੀਜ਼ ਨਹੀਂ ਹੈ। ਆਪਣੀ ਮਿਹਨਤ ਕਰੋ ਤੇ ਫਲ ਵਾਹਿਗੁਰੂ ਆਪਣੇ ਆਪ ਦੇਗਾ।
पूरी दिल्ली ऐसी Kulfi नहीं मिलेगी, पूरी दिल्ली ऐसी Kulfi नहीं मिलेगी बिल्कुल। इसका टेस्ट अलग टेस्ट है, अलग टेस्ट है इसका।
ਬਹੁਤ ਬਹੁਤ ਟੇਸਟੀ, ਬਹੁਤ ਸ਼ਾਨਦਾਰ ਬੋਲ।
ਦੀ ਕੋਈ ਮਰਸੀ ਦੀ ਅਪੀਲ ਨਹੀਂ ਕੀਤੀ ਕਿ ਵੀ ਮੈਨੂੰ ਮਤਲਬ ਕੋਈ ਹੈ, ਬਸ ਇਹ ਹੈ ਕਿ ਮੈਨੂੰ ਇਹੀ ਸਪੋਰਟ ਚਾਹੀਦੀ ਹੈ ਕਿ ਵੀ ਆ ਕੇ ਸਾਰੇ ਇੱਥੇ ਆਉਣ ਵੱਧ ਤੋਂ ਵੱਧ ਤੇ ਪਿਓਰ Kulfi ਖਾਣ, ਪਤਾ ਲੱਗੇ ਉਹਨਾਂ ਨੂੰ ਵੀ ਪਿਓਰ Kulfi ਦਾ ਟੇਸਟ ਕੀ ਹੁੰਦਾ ਹੈ।
ਬਿਲਕੁਲ, thank you so much uncle, ਬਹੁਤ ਸੋਹਣਾ ਲੱਗਿਆ ਤੁਹਾਡੇ ਨਾਲ ਗੱਲ ਕਰਕੇ ਔਰ ਇੱਕ ਇਨਸਪੀਰੇਸ਼ਨ ਮਿਲਦਾ ਹੈ, ਸਿਰਫ ਮੈਨੂੰ ਹੀ ਨਹੀਂ, ਤਮਾਮ ਯੂਥ ਨੂੰ ਜੋ ਇਹ ਦੇਖ ਰਹੇ ਤੁਹਾਨੂੰ। ਅ, ਫਿਲਹਾਲ ਜਿਸ ਤਰ੍ਹਾਂ ਨਾਲ ਤੁਸੀਂ ਸੱਤਰ ਸਾਲ ਦੀ ਉਸ ਉਮਰ 'ਚ ਇਹ ਕਾਰਾ ਕਰ ਰਹੇ ਹੋ, ਇਹ ਕੰਮ ਕਰ ਰਹੇ ਹੋ, ਕਾਰਜ ਕਰ ਰਹੇ ਹੋ ਰੱਬ ਦਾ ਨਾਮ ਲੈ ਕੇ, ਔਰ ਪੂਰਾ ਯਕੀਨ ਹੈ ਤੁਹਾਨੂੰ ਉਸ ਅਕਾਲ ਪੁਰਖ ਤੇ ਕਿ ਤੁਸੀਂ ਜੋ ਕਰੋਗੇ ਉਸ ਤੁਹਾਨੂੰ ਸਫਲਤਾ ਮਿਲੇਗੀ।
ਬਿਲਕੁਲ ਜੀ, ਨਹੀਂ ਉਹਨੇ ਹਮੇਸ਼ਾ ਨੰਬਰ ਵਨ ਰੱਖਿਆ ਹੈ। ਔਰ ਇਹ ਵੀ ਦੇਖੋ ਉਹਨੇ, ਮੈਂ ਤਾਂ ਕਦੀ ਸੋਚਿਆ ਵੀ ਨਹੀਂ ਸੀ ਔਰ ਕਦੀ ਰਬੜੀ ਵੀ ਮੈਨੂੰ ਬਣਾਉਣੀ ਪਏਗੀ, ਲੇਕਿਨ ਇਹ ਵੇ ਕਿ ਉਹਨੇ ਕਿਰਪਾ ਕੀਤੀ ਹੈ ਤੇ ਉਹ ਹੁਣ ਵੀ ਉਹਨੇ ਨੰਬਰ ਵਨ ਹੀ ਰੱਖਿਆ ਮੈਨੂੰ। ਇਸ ਤੋਂ ਇਸ ਤੋਂ ਵੱਡੀ ਮੈਨੂੰ ਹੋਰ ਉਹਦੀ ਕਿਰਪਾ ਅਹ, ਕੀ ਵੱਡੀ ਕਿਰਪਾ ਮਿਲੇਗੀ ਕਿ ਜਿਹੜਾ ਵੀ Kulfi ਖਾਂਦਾ ਉਹ ਕਹਿੰਦਾ ਇਹੋ ਜਿਹੀ Kulfi ਅਸੀਂ ਕਦੀ ਨਹੀਂ ਖਾਧੀ।
ਬਿਲਕੁਲ ਬਿਲਕੁਲ, ਅਸੀਂ ਦੇਖੇ ਜਿੰਨੇ ਵੀ ਕਸਟਮਰਸ ਆ ਰਹੇ ਨੇ, ਉਹ ਇਹ ਕਹਿੰਦੇ ਕਿ ਅਜਿਹੀ Kulfi ਅਸੀਂ ਕਿਤੇ ਨਹੀਂ ਖਾਧੀ ਔਰ ਇਹਨਾਂ ਨੇ ਇੱਕ ਗੱਲ ਬਾਰ-ਬਾਰ ਕਹੀ ਹੈ ਕਿ ਅਕਾਲ ਪੁਰਖ ਨੇ ਮੈਨੂੰ ਹਮੇਸ਼ਾ ਨੰਬਰ ਇੱਕ ਰੱਖਿਆ ਹੈ ਔਰ ਅੱਗੇ ਵੀ ਨੰਬਰ ਇੱਕ ਰੱਖੇਗਾ, ਕਿਉਂਕਿ ਪਹਿਲਾਂ ਇਹਨਾਂ ਦੀ ਬਹੁਤ ਵੱਡੀ ਫੈਕਟਰੀ ਸੀ ਔਰ ਫੈਕਟਰੀ ਬੰਦ ਹੋਣ ਤੋਂ ਬਾਅਦ ਵੀ ਇਹਨਾਂ ਨੇ ਹਿੰਮਤ ਨਹੀਂ ਹਾਰੀ ਹੈ। ਔਰ ਬਹੁਤ ਇਮੋਸ਼ਨਲ ਹੁੰਦੇ ਅੰਕਲ ਨਜ਼ਰ ਆਏ, ਇੰਨੀ ਵੱਡੀ ਫੈਕਟਰੀ ਦਾ ਕੰਮ ਬੰਦ ਹੋ ਗਿਆ ਲੇਕਿਨ ਇਹਨਾਂ ਨੇ ਹਿੰਮਤ ਨਹੀਂ ਹਾਰੀ। ਉਸ ਤੋਂ ਬਾਅਦ ਉਹਨਾਂ ਨੇ ਇਸ ਕੰਮ ਤੋਂ ਸ਼ੁਰੂਆਤ ਕੀਤੀ, ਇਹਨਾਂ ਨੇ ਸੋਚਿਆ ਕਿ ਚਲੋ ਇਹ ਕੰਮ ਕਰਕੇ ਦੇਖਦੇ ਹਾਂ। ਹਰ ਤਰਫ ਇਹਨਾਂ ਦੀ ਵਾਹਵਾਹੀ ਹੋ ਰਹੀ ਹੈ, ਜੋ ਵੀ Tilak Nagar ਆਉਂਦਾ ਹੈ Kulfi ਖਾ ਕੇ ਜ਼ਰੂਰ ਜਾਂਦਾ ਹੈ। ਅੰਕਲ, ਬਹੁਤ ਚੰਗਾ ਲੱਗਾ ਤੁਹਾਡੇ ਨਾਲ ਗੱਲ ਕਰਕੇ। Thank you so much. Thank you aunty ਜੀ, ਸਤਿ ਸ਼੍ਰੀ ਅਕਾਲ।